SadeAala Radio ਤੇ ਸਾਰਿਆਂ ਦਾ ਸਵਾਗਤ ਹੈ ਜੀ। ਪਿਆਰ ਭਰੀ ਤੇ ਨਿੱਘੀ ਸਤਿ ਸ਼੍ਰੀ ਅਕਾਲ। ਮੈਂ ਹਾਂ ਹਰਮਨਪ੍ਰੀਤ ਕੌਰ। ਅਸੀਂ ਹਾਜ਼ਰ ਹਾਂ ਹਰ ਰੋਜ਼ ਦੀ ਤਰ੍ਹਾਂ ਖਬਰਾਂ ਲੈ ਕੇ ਤੇ ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ ਸਵਰਨ ਸਿੰਘ ਟਹਿਣਾ ਜੀ ਦੇ ਨਾਲ। ਟਹਿਣਾ ਸਰ, ਪ੍ਰੋਗਰਾਮ ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ SadeAala Radio ਸੁਣਨ ਵਾਲੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ।
ਟਹਿਣਾ ਸਾਹਿਬ, ਹੁਣ ਤਾਂ ਇਹ ਕਹਿ ਸਕਦੇ ਹਾਂ ਵੀ ਸਿਰਫ ਕੁਝ ਕੁ ਘੰਟੇ ਬਾਕੀ ਰਹਿ ਗਏ ਨੇ, ਤਰਨ ਤਾਰਨ ਦੀ ਜ਼ਿਮਨੀ ਚੋਣ ਦਾ ਨਤੀਜਾ ਆ ਜਾਣਾ ਹੈ ਤੇ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਣਾ ਹੈ, ਤੇ ਇਹ ਨਤੀਜਾ ਬਿਲਕੁਲ ਤੈਅ ਕਰੇਗਾ ਕਿ ਵੀਹ ਸੌ ਸਤਾਈ ਦੀ ਕੀ ਰਾਜਨੀਤੀ ਹੋਏਗੀ।
ਬਿਲਕੁਲ ਜੀ ਬਿਲਕੁਲ, ਬੜੀ ਸਾਫ਼ ਤੇ ਸਪਸ਼ਟ ਗੱਲ ਆ ਵੀ ਇਸ ਨਤੀਜੇ ਨੇ ਬਹੁਤ ਕੁਝ ਤੈਅ ਕਰਨਾ, Punjab ਦੀ ਸਿਆਸਤ ਨੂੰ ਤੈਅ ਕਰਨਾ, ਬਹੁਤ ਕੁਝ ਤੈਅ ਹੋਊਗਾ ਵੀ ਭਾਈ ਤਰਨ ਤਾਰਨ ਵੀ Punjab ਦਾ ਹਿੱਸਾ, ਤਰਨ ਤਾਰਨ Punjab ਦਾ ਮਹੱਤਵਪੂਰਨ ਹਿੱਸਾ, ਤੇ Punjab ਦੇ ਲੋਕ ਆ ਜਿਹੜੇ ਉਹ ਕਿਸ ਤਰੀਕੇ ਦੇ ਨਾਲ ਕੀ ਕੁਝ ਕਰਦੇ ਆ, ਕਿਹਦੇ ਉਦਾਰਵਾਦੀ ਹੁੰਦੇ ਆ, ਕਿਹਦੇ ਪੱਖ 'ਚ ਭੁਗਤਦੇ ਆ, ਕਿਹਦੇ ਖਿਲਾਫ ਜਾਂਦੇ ਆ, ਇਹ ਬਹੁਤ ਕੁਝ ਤੈਅ ਹੋ ਜਾਣਾ। ਸੋ ਘੰਟੇ ਕੁਝ ਕੁ ਬਾਕੀ ਆ, ਜਦੋਂ ਆਪਾਂ ਕੱਲ੍ਹ ਨੂੰ ਇਸ ਵੇਲੇ ਖਬਰਾਂ ਦੀ ਸਾਂਝ ਪਾ ਰਹੇ ਹੋਵਾਂਗੇ ਤੇ ਉਸ ਵੇਲੇ ਵੋਟਾਂ ਦੀ ਗਿਣਤੀ ਦਾ ਕੰਮ ਸ਼ੁਰੂ ਹੋ ਚੁੱਕਾ ਹੋਊਗਾ, ਤੇ ਜਦੋਂ ਆਪਾਂ ਖਬਰਾਂ ਪੜ੍ਹ ਕੇ ਹਟੇ ਹੋਵਾਂਗੇ ਉਸ ਤੋਂ ਕੁਝ ਘੰਟਿਆਂ ਬਾਅਦ ਪਤਾ ਲੱਗ ਜਾਊਗਾ, ਜਿਵੇਂ ਕਿ ਦੋ ਘੰਟਿਆਂ ਬਾਅਦ ਹੀ ਵੀ ਭਾਈ ਲਾ ਆਹ ਜਿੱਤ ਗਿਆ ਤੇ ਆਹ ਹਾਰ ਗਿਆ। ਜਿਵੇਂ ਕੱਲ੍ਹ ਨੂੰ ਆਪਾਂ ਜਾਣਦੇ ਕਿ ਤਰਨ ਤਾਰਨ ਦਾ ਨਤੀਜਾ ਆਉਣਾ, ਬਿਹਾਰ ਦਾ ਨਤੀਜਾ ਵੀ ਕੱਲ੍ਹ ਨੂੰ ਐਵੇਂ ਹੀ ਨਸ਼ਰ ਹੋਣਾ। ਪਰ ਮੈਂ ਕੱਲ੍ਹ ਵੀ ਗੱਲ ਕੀਤੀ ਸੀ ਖਬਰਾਂ ਦੇ ਵਿੱਚ ਕਿ ਐਗਜ਼ਿਟ ਪੋਲ ਦੇ ਨਤੀਜੇ ਜਿਹੜੇ ਉਹ ਇਹ ਬਿਆਨ ਕਰਦੇ ਆ ਕਿ ਬਿਹਾਰ ਦੇ ਵਿੱਚ ਮੁੜ ਕੇ ਐਨ ਡੀ ਏ ਸਰਕਾਰ ਆ ਰਹੀ ਆ। ਐਗਜ਼ਿਟ ਪੋਲ ਨਤੀਜੇ ਇਸ ਗੱਲ ਦਾ ਅੰਦਾਜ਼ਾ ਪੇਸ਼ ਕਰ ਰਹੇ ਆ ਕਿ ਐਤਕੀ ਤਰਨ ਤਾਰਨ ਦੇ ਵਿੱਚ ਹਰਮੀਤ ਸਿੰਘ ਸੰਧੂ ਜਿੱਤ ਰਿਹਾ। ਹਾਲਾਂਕਿ ਮੈਂ ਦਾਅਵਾ ਨਹੀਂ ਕਰਦਾ ਜੀ ਕਿ ਉਹੀ ਜਿੱਤੂ, ਪਰ ਐਗਜ਼ਿਟ ਪੋਲ ਦੇ ਨਤੀਜਿਆਂ ਦੇ ਮੁਤਾਬਕ ਗੱਲ ਇਹ ਆ ਵੀ ਉਹਨਾਂ ਦੇ ਜਿੱਤਣ ਦੀ ਸੰਭਾਵਨਾ ਇੱਕ ਵਾਰੀ ਫੇਰ ਪ੍ਰਗਟਾਈ ਗਈ ਆ। ਸੱਤਾਧਾਰੀ ਧਿਰ ਹੋਣ ਕਰਕੇ ਫਾਇਦਾ ਜਾਂ ਕੋਈ ਹੋਰ ਇਹਦੇ ਪਿੱਛੇ ਕਾਰਨ ਲਾ ਲਈਏ, ਬਾਕੀ ਸਮਾਂ ਦੱਸੂਗਾ ਬਣਦਾ ਕੀ ਆ। ਕਿਸੇ ਦੇ ਉੱਤੇ ਕੋਈ ਹਾਲੇ ਅੰਨਾ ਯਕੀਨ ਨਹੀਂ ਵੀ ਭਾਈ ਫਲਾਣੇ ਨੇ ਇਉਂ ਹੀ ਕਰਨਾ, ਫਲਾਣਾ ਹੀ ਜਿੱਤਣਾ। ਪਰ ਗੱਲ ਇਹ ਜੀ ਕਿ ਤਰਨ ਤਾਰਨ ਦਾ ਚੋਣ ਨਤੀਜਾ Punjab ਦੀ ਰਾਜਨੀਤੀ ਦਾ ਨਕਸ਼ ਪੇਸ਼ ਕਰੂਗਾ, ਕਿਉਂਕਿ ਜਿਹੜੀ ਵੀ ਪਾਰਟੀ ਜਿੱਤੀ ਉਹਨੇ ਸਤਾਈ ਵਾਸਤੇ ਬੜੇ ਲੰਮੇ ਚੌੜੇ ਦਾਅਵੇ ਕਰਨੇ ਆ। ਉਹਨੇ ਇਹ ਗੱਲ ਕਹਿਣੀ ਜੀ ਕਿ ਸਾਨੂੰ ਜਿੱਤਣਾ ਵੀ ਆਉਂਦਾ, ਸਾਨੂੰ ਕੰਮ ਕਰਨਾ ਵੀ ਆਉਂਦਾ, ਲੋਕ ਸਾਡੇ ਤੋਂ ਸੰਤੁਸ਼ਟ ਵੀ ਬਹੁਤ ਆ, ਉਹਨੇ ਇਹ ਦਾਅਵਾ ਕਰਨਾ। ਤੇ ਜੇ ਆਮ ਆਦਮੀ ਪਾਰਟੀ ਮੰਨ ਲਓ ਜਿੱਤ ਜਾਂਦੀ ਆ ਤੇ ਫਿਰ ਉਹਨਾਂ ਨੇ ਇਹ ਗੱਲ ਕਹਿਣੀ ਜੀ Punjab ਦੇ ਲੋਕਾਂ ਨਾਲ ਸਾਨੂੰ ਪਿਆਰ ਬਹੁਤ ਮਿਲ ਰਿਹਾ, ਅਸੀਂ Punjab ਦੇ ਲੋਕਾਂ ਦੀ ਉਮੀਦ ਤੇ ਖਰੇ ਉਤਰੇ ਹਾਂ, ਜਿਹਦੇ ਕਰਕੇ ਸਾਰਾ ਕੁਝ ਹੋ ਰਿਹਾ। ਤੇ ਜੇ ਮੰਨ ਲਓ ਜਿੱਤਿਆ ਕੋਈ ਹੋਰ, ਉਹਨਾਂ ਨੇ ਇਹ ਗੱਲ ਕਹਿਣੀ ਜੀ ਕਿ ਸਤਾਈ ਦੇ ਵਾਸਤੇ ਮੁੱਢ ਵੱਜ ਗਿਆ, ਤੁਸੀਂ ਦੇਖੋ ਜੀ ਅਸੀਂ ਸਤਾਈ ਦੇ ਵਿੱਚ ਕਿਵੇਂ ਕਮਾਲਾਂ ਕਰਦੇ ਆ। ਸੋ ਇਹ ਹੈ ਜੀ ਗੱਲ, ਪਰ ਸਮਾਂ ਦੱਸੂਗਾ ਬਣਦਾ ਕੀ ਆ। ਉਮੀਦ ਆ ਵੀ ਭਾਈ ਉਹੀ ਜਿੱਤੂਗਾ ਜਿਹਨੂੰ ਲੋਕ ਜਿਤਾਉਣਾ ਚਾਹੁੰਦੇ ਸੀ, ਤੇ ਇਹ ਤਾਂ ਹੋ ਨਹੀਂ ਸਕਦਾ ਵੀ ਲੋਕ ਕਿਸੇ ਹੋਰ ਨੂੰ ਜਿਤਾਉਣਾ ਚਾਹੁੰਦੇ ਹੋਣ ਤੇ ਜਿੱਤ ਕੋਈ ਹੋਰ ਜਾਵੇ। ਚੰਗਾ ਜਿੱਤੇ, ਕੰਮ ਵਾਲਾ ਜਿੱਤੇ, ਅਕਲ ਵਾਲਾ ਜਿੱਤੇ, ਲੋਕਾਂ ਦੀ ਉਮੀਦ ਤੇ ਖਰਾ ਉਤਰਨ ਵਾਲਾ ਜਿੱਤੇ, ਤੇ ਫਿਰ ਗੱਲ ਬਣਦੀ ਹੈ ਜੀ।
ਜੀ ਬਿਲਕੁਲ ਤੁਹਾਡੀ ਗੱਲ ਸਹੀ ਹੈ ਟਹਿਣਾ ਸਾਹਿਬ, ਬਾਕੀ ਤਾਂ ਸਭ ਕੁਝ ਚਲੋ ਸਮਾਂ ਤੈਅ ਕਰੂਗਾ, ਪਰ ਉਧਰ ਹੋਇਆ ਵੀ ਬਹੁਤ ਕੁਝ ਹੈ ਇਹਨਾਂ ਵੋਟਾਂ ਦੇ ਦੌਰਾਨ। ਕਹਿੰਦੇ ਕਿ ਇੱਕ ਅਕਾਲੀ ਆਗੂ ਆ, ਉਹਦੀ ਧੀ ਦੇ ਉੱਪਰ ਪਰਚਾ ਦਰਜ ਹੋਇਆ ਵੋਟਾਂ 'ਚ ਵਿਘਨ ਪਾਉਣ ਦਾ ਜੀ, ਇਹ ਕੀ ਮਾਮਲਾ?
ਬਿਲਕੁਲ ਜੀ ਬਿਲਕੁਲ, ਇਹ ਜਿਹੜੀ ਉਮੀਦਵਾਰ ਆ ਨਾ ਅਕਾਲੀ ਦਲ ਦੀ ਪ੍ਰਿੰਸੀਪਲ ਸੁਖਵਿੰਦਰ ਕੌਰ ਰੰਧਾਵਾ, ਉਹਦੀ ਬੇਟੀ ਹੈ ਜੀ ਕੰਚਨਪ੍ਰੀਤ ਕੌਰ। ਕੰਚਨਪ੍ਰੀਤ ਕੌਰ ਦੇ ਉੱਤੇ ਤੇ ਕਰਨ ਗਿੱਲ ਅਕਾਲੀ ਦਲ ਦਾ ਇੱਕ ਹੋਰ ਸਮਰਥਕ ਆ, ਇਹਨਾਂ ਦੋਹਾਂ ਦੇ ਉੱਤੇ ਪਰਚਾ ਦਰਜ ਹੋਇਆ। ਜਦੋਂ ਕੋਈ ਉਮੀਦਵਾਰ ਹੁੰਦਾ ਉਹਦੇ ਨਾਲ ਉਹਦਾ ਕਵਰਿੰਗ ਕੈਂਡੀਡੇਟ ਵੀ ਹੁੰਦਾ, ਵੀ ਜੇ ਮੰਨ ਲਓ ਉਦਾਹਰਨ ਦੇ ਤੌਰ ਤੇ ਕਿਸੇ ਦਾ ਪਰਚ ਦੂਜਾ ਰੱਦ ਹੋ ਗਏ ਕਾਗਜ਼, ਤੇ ਫਿਰ ਉਸ ਤੋਂ ਬਾਅਦ ਫਿਰ ਉਹ ਜਿਹੜਾ ਕਵਰਿੰਗ ਉਮੀਦਵਾਰ ਹੁੰਦਾ ਉਹ ਮੈਦਾਨ ਦੇ ਵਿੱਚ ਆ ਜਾਂਦਾ। ਤੇ ਇਸੇ ਤਰੀਕੇ ਦੇ ਨਾਲ ਹੀ ਇਹ ਹੈ ਜੀ, ਇਹ ਪਤਾ ਲੱਗਾ ਕਿ ਜਿਹੜੀ ਕੰਚਨਪ੍ਰੀਤ ਕੌਰ ਆ ਇਹਦੇ ਉੱਤੇ ਪਰਚਾ ਦਰਜ ਹੋਇਆ। ਉਹਦੀ ਵਜ੍ਹਾ ਇਹ ਆ ਵੀ ਦੋਸ਼ ਲੱਗਾ ਇਹਨਾਂ ਦੇ ਉੱਤੇ ਸਰਾਏ ਅਮਾਨਤ ਖਾਨ ਦੇ ਵਿੱਚ ਪਰਚਾ ਦਰਜ ਹੋਇਆ, ਤੇ ਗੱਲ ਇਹ ਕਹੀ ਗਈ ਜੀ ਕਿ ਇਹਨਾਂ ਦੇ ਵੱਲੋਂ ਚੋਣ ਕਮਿਸ਼ਨ ਦੇ ਆਦੇਸ਼ਾਂ ਦੀ ਪਾਲਣਾ ਨਹੀਂ ਕੀਤੀ, ਉਹਦੀ ਉਲੰਘਣਾ ਕੀਤੀ ਆ, ਇਸ ਕਰਕੇ ਪਰਚਾ ਦਰਜ ਹੋਇਆ। ਦੇਖੋ ਕੀ ਬਣਦਾ, ਕੱਲ੍ਹ ਦੇ ਨਤੀਜੇ ਦੇ ਉੱਤੇ ਸਾਰੀ ਗੱਲਬਾਤ ਟਿਕੀ ਆ ਵੀ ਭਾਈ ਕੌਣ ਕਿੰਨੇ ਪਾਣੀ ਦੇ ਵਿੱਚ ਹੈ ਜੀ।
ਜੀ ਬਿਲਕੁਲ ਸਹੀ। ਤੇ ਟਹਿਣਾ ਸਾਹਿਬ, ਉਧਰ ਡੀਆਈਜੀ ਭੁੱਲਰ ਕਹਿੰਦੇ ਜੇਲ੍ਹ ਦੇ ਵਿੱਚ ਮੰਗਾਂ ਮੜੀਆਂ ਰੱਖੀਆਂ ਜਾ ਰਹੀਆਂ ਨੇ, ਵੀ ਗੱਦਾ ਚਾਹੀਦਾ।
ਹਾਂ ਬਿਲਕੁਲ ਜੀ, ਕਹਿੰਦੇ ਪਿੱਠ ਦੇ ਵਿੱਚ ਦਰਦ ਬਹੁਤ ਆ ਤੇ ਉਹਨਾਂ ਨੇ ਸੀਬੀਆਈ ਦੀ ਅਦਾਲਤ ਦੇ ਵਿੱਚ ਆਪਦੀ ਅਰਜ਼ੀ ਪਾਈ ਆ। ਕਹਿੰਦੇ ਜੀ ਕਿ ਭਾਈ ਮੈਨੂੰ ਤਾਂ ਗੱਦਾ ਚਾਹੀਦਾ, ਮੈਨੂੰ ਗੱਦਾ ਦਿਓ ਛੇਤੀ, ਤੇ ਗੱਲ ਤਾਂ ਫੇਰ ਬਣਦੀ ਆ। ਸੋ ਵੇਖੋ ਭਾਈ ਉਹਨਾਂ ਨੂੰ ਗੱਦਾ ਮਿਲਦਾ ਕਿ ਨਹੀਂ ਮਿਲਦਾ, ਪਰ ਉਹਨਾਂ ਨੇ ਸੀਬੀਆਈ ਦੀ ਵਿਸ਼ੇਸ਼ ਅਦਾਲਤ ਦੇ ਵਿੱਚ ਗੱਦੇ ਦੀ ਮੰਗ ਕੀਤੀ ਆ। ਤੇ ਦੂਜੀ ਗੱਲ ਇਹ ਆ ਵੀ ਜਿਸ ਤਰੀਕੇ ਦੇ ਨਾਲ ਲੰਘੇ ਕੱਲ੍ਹ ਸੀਬੀਆਈ ਦੇ ਅਧਿਕਾਰੀਆਂ ਨੇ ਕਿਹਾ, ਉਹ ਕਹਿੰਦੇ ਜੀ ਦੇਖੋ ਇਹਨਾਂ ਦੇ ਵੱਲੋਂ ਕੋਈ ਸਹਿਯੋਗ ਨਹੀਂ ਦਿੱਤਾ ਜਾ ਰਿਹਾ, ਜਿਹੜੀ ਗੱਲ ਅਸੀਂ ਪੁੱਛਦੇ ਹਾਂ ਉਹਦਾ ਸਪਸ਼ਟ ਉੱਤਰ ਨਹੀਂ ਦਿੱਤਾ ਜਾ ਰਿਹਾ, ਸੰਤੁਸ਼ਟੀਜਨਕ ਉੱਤਰ ਪੂਰਾ ਨਹੀਂ ਮਿਲ ਰਿਹਾ, ਤੇ ਅਸੀਂ ਵਾਰ-ਵਾਰ ਸਵਾਲ ਪੁੱਛਦੇ ਹਾਂ, ਪੁੱਛਦੇ ਕੁਝ ਹੋਰ ਆ ਤੇ ਦੱਸਦੇ ਕੁਝ ਹੋਰ ਆ। ਤੇ ਮੰਨਿਆ ਜਾ ਰਿਹਾ ਵੀ ਸ਼ਾਇਦ ਇਹਨਾਂ ਨੂੰ ਇੱਕ ਵਾਰ ਫਿਰ ਰਿਮਾਂਡ ਦੇ ਉੱਤੇ ਵੀ ਲਿਆ ਜਾਵੇ ਤੇ ਫਿਰ ਸ਼ਾਇਦ ਕੋਈ ਨਾ ਕੋਈ ਗੱਲ ਹੋਰ ਕਢਾਉਣ ਦੀ ਕੋਸ਼ਿਸ਼ ਕੀਤੀ ਜਾਵੇ। ਤੇ ਉਸ ਤੋਂ ਅਗਲੀ ਗੱਲ ਇਹ ਹੈ ਜੀ, ਸੀਬੀਆਈ ਦੇ ਆਫਿਸ ਦੇ ਵਿੱਚ ਈਡੀ ਦੇ ਅਧਿਕਾਰੀ ਵੀ ਪਹੁੰਚ ਗਏ ਆ। ਸ਼ਾਇਦ ਉਹ ਇਹ ਚਾਹੁੰਦੇ ਜੀ ਕਿ ਆਮਦਨ ਦੇ ਸਰੋਤਾਂ ਤੋਂ ਵੱਧ ਜਾਇਦਾਦ ਦਾ ਮਾਮਲਾ ਵੀ ਵਿੱਚੋਂ ਕੱਢ ਕੇ ਵੇਖੀਏ। ਸੋ ਮਤਲਬ ਇਹ ਜੀ ਕਿ ਇੱਥੇ ਇਹਨਾਂ ਦੀਆਂ ਮੁਸ਼ਕਲਾਂ ਦੇ ਵਿੱਚ ਹਾਲੇ ਕਟੌਤੀ ਨਹੀਂ ਹੋ ਰਹੀ। ਇਹ ਮੁਸ਼ਕਲਾਂ ਜਿਉਂਦੀ ਤਿਉਂ ਆ, ਇਹ ਰੌਲਾ ਰੱਪਾ ਜਿਉਂ ਦੀ ਤਿਉਂ ਆ, ਕੁਝ ਨਾ ਕੁਝ ਇਹਦੇ ਵਿੱਚੋਂ ਨਿਕਲ ਕੇ ਆਊਗਾ ਵੱਡਾ, ਇਹਦੇ ਬਾਰੇ ਆਸ ਕੀਤੀ ਜਾ ਰਹੀ ਆ। ਪਰ ਇਹ ਜੀ ਕਿ ਗੱਦਾ ਦੇਣਾ ਕਿ ਨਹੀਂ ਦੇਣਾ, ਵੀ ਭਾਈ ਰਾਤ ਨੂੰ ਪਿੱਠ ਦਰਦ ਕਰਦੀ ਆ, ਇਹ ਹੁਣ ਸੀਬੀਆਈ ਦੇ ਜੱਜ ਸਾਹਿਬ ਨੇ ਤੇ ਬੁੜੈਲ ਜੇਲ੍ਹ ਦੇ ਸੁਪਰਡੈਂਟ ਨੂੰ ਲਿਖਤਾ ਵੀ ਜੇਲ੍ਹ ਦੇ ਮੈਨੂਅਲ ਮੁਤਾਬਕ ਕੀ ਮਿਲ ਸਕਦਾ ਕੀ ਨਹੀਂ, ਇਹ ਤੁਸੀਂ ਤੈਅ ਕਰੋ ਤੇ ਬਾਕੀ ਦੇਖੋ ਵੀ ਭਾਈ ਪਿੱਠ ਦੇ ਵਿੱਚ ਦਰਦ ਹੁੰਦਾ ਕਿ ਨਹੀਂ ਜੀ।
ਜੀ ਬਿਲਕੁਲ ਸਹੀ। ਤੇ ਟਹਿਣਾ ਸਾਹਿਬ, ਰਾਜਾ ਵੜਿੰਗ ਹੋਰਾਂ ਲਈ ਇਹ ਸਮਾਂ ਕੋਈ ਬਹੁਤਾ ਸੁਖਾਵਾਂ ਨਹੀਂ ਲੱਗ ਰਿਹਾ ਜੀ। ਰਾਜਾ ਵੜਿੰਗ ਦੀ ਗ੍ਰਿਫਤਾਰੀ ਦੇ ਹੁਕਮ ਜਾਰੀ ਹੋ ਗਏ ਨੇ ਜੀ, ਕਿਉਂ?
ਬਿਲਕੁਲ ਜੀ, ਰਾਜਾ ਵੜਿੰਗ ਦੀ ਗ੍ਰਿਫਤਾਰੀ ਦੇ ਹੁਕਮ ਜਾਰੀ ਹੋਏ ਆ। ਉਹਦਾ ਕਾਰਨ ਇਹ ਹੈ ਜੀ ਕਿ ਲੰਘੇ ਕੱਲ੍ਹ ਜਿਹੜੇ ਹੈਗੇ ਨੇ ਐਸਸੀ ਕਮਿਸ਼ਨ ਦੇ ਚੇਅਰਮੈਨ ਜਸਵੀਰ ਸਿੰਘ ਗੜੀ ਹੋਰਾਂ ਨੇ ਕਪੂਰਥਲਾ ਦੇ ਐਸ ਐਚ ਓ ਉਹਨੂੰ ਬੁਲਾਇਆ ਤੇ ਇਹ ਗੱਲ ਕਹੀ ਹੈ ਜੀ ਕਿ ਇਹ ਦੱਸੋ ਵੀ ਇਸ ਬੰਦੇ ਨੂੰ ਤੁਸੀਂ ਹੁਣ ਤੱਕ ਗ੍ਰਿਫਤਾਰ ਕਿਉਂ ਨਹੀਂ ਕੀਤਾ, ਕਿਉਂਕਿ ਬੂਟਾ ਸਿੰਘ ਹੋਰਾਂ ਨੂੰ ਜਿਹੜੇ ਸਾਬਕਾ ਮੰਤਰੀ ਆ ਉਹਨਾਂ ਨੂੰ ਕਾਲਾ ਜਾਂ ਮਜ਼੍ਹਬੀ ਸਿੱਖ ਕਈ ਇਹੋ ਜਿਹੀਆਂ ਗੱਲਾਂ ਕਹੀਆਂ ਸੀ, ਜਿਹਦੇ ਕਰਕੇ ਆਪਾਂ ਜਾਣਦੇ ਵਿਵਾਦ ਬਹੁਤ ਵਧਿਆ। ਤੇ ਹੁਣ ਪਤਾ ਲੱਗਾ ਜੀ ਕਿ ਕੱਲ੍ਹ ਜਸਵੀਰ ਸਿੰਘ ਗੜੀ ਹੋਰਾਂ ਨੇ ਕਿਹਾ ਕਿ ਇਹਨਾਂ ਦੀ ਗ੍ਰਿਫਤਾਰੀ ਕਿਉਂ ਨਹੀਂ ਹੋਈ, ਪਰ ਐਸ ਐਚ ਓ ਨੇ ਇਹ ਗੱਲ ਕਹੀ ਆ ਵੀ ਭਾਈ ਇਹਨਾਂ ਦੀ ਜਿਹੜੀ ਵੀਡੀਓ ਆ ਉਹਦੀ ਪੁਸ਼ਟੀ ਕਰਨ ਦੇ ਉੱਤੇ ਘੱਟੋ ਘੱਟ ਦਸ ਦਿਨ ਲੱਗ ਜਾਣੇ ਆ। ਤੇ ਇਹ ਗੱਲ ਕਹੀ ਗਈ ਆ ਵੀ ਅੱਠ ਦਿਨ ਦੇ ਵਿੱਚ ਵਿੱਚ ਇਹਨਾਂ ਦੇ ਉੱਤੇ ਪਰਚਾ ਦਰਜ ਕੀਤਾ ਜਾ, ਦੂਜਾ ਗ੍ਰਿਫਤਾਰ ਕੀਤਾ ਜਾਵੇ ਇਹਨਾਂ ਨੂੰ। ਪਰਚਾ ਤਾਂ ਚਲੋ ਦਰਜ ਹੈਗਾ ਹੀ ਆ। ਸੋ ਦੇਖਦੇ ਭਾਈ ਵਿੱਚੋਂ ਕੀ ਨਿਕਲ ਕੇ ਆਉਂਦਾ, ਪਰ ਫਿਲਹਾਲ ਸਭ ਦਾ ਧਿਆਨ ਇਸ ਗੱਲ ਦੇ ਵੱਲ ਹੀ ਆ ਕਿ ਰਾਜਾ ਵੜਿੰਗ ਦੀ ਮੁਸ਼ਕਲ ਦੇ ਵਿੱਚ ਵਾਧਾ ਹੋਇਆ ਪਿਆ ਤੇ ਰਾਜਾ ਵੜਿੰਗ ਨੇ ਐਤਕੀ ਇਹਨਾਂ ਚੋਣਾਂ ਦੇ ਵਿੱਚ ਵਿਵਾਦ ਖੱਟੇ ਵੀ ਬਹੁਤ ਆ। ਕਦੇ ਗੈਂਗਸਟਰਾਂ ਦੇ ਬਾਰੇ ਕੋਈ ਗੱਲ, ਕਦੇ ਉਹ ਦੋ ਨਿਆਣਿਆਂ ਦੀ ਜੂੜੀ ਦੇ ਉੱਤੇ ਹੱਥ ਰੱਖਣਾ, ਕਦੇ ਕੋਈ ਗੱਲ, ਕਦੇ ਕੋਈ ਗੱਲ। ਸਭ ਦਾ ਧਿਆਨ ਇਸੇ ਗੱਲ ਦੇ ਵੱਲ ਟਿਕਿਆ ਪਿਆ ਵੀ ਵਿੱਚੋਂ ਆਉਂਦੇ ਦਿਨਾਂ ਦੇ ਵਿੱਚ ਹੋਰ ਨਿਕਲ ਕੇ ਗੱਲਾਂ ਕਿਹੜੀਆਂ ਆਉਂਦੀਆਂ ਜੀ।
ਜੀ ਬਿਲਕੁਲ ਸਹੀ। ਤੇ ਟਹਿਣਾ ਸਾਹਿਬ, ਉਧਰ ਦੂਸਰੇ ਬੰਨੇ Punjab ਕਾਂਗਰਸ ਨੂੰ ਕਹਿੰਦੇ ਸਤਾਈ ਦੇ ਕਰੀਬ ਨਵੇਂ ਜ਼ਿਲ੍ਹਾ ਪ੍ਰਧਾਨ ਮਿਲ ਗਏ ਨੇ ਜੀ।
ਹਾਂ ਬਿਲਕੁਲ ਜੀ, ਕੋਈ ਬੰਦਾ ਇਹ ਵੀ ਗੱਲ ਕਹਿ ਸਕਦਾ ਵੀ ਭਾਈ Punjab ਦੇ ਜ਼ਿਲ੍ਹੇ ਤਾਂ ਹੈਗੇ ਤੇਈ ਤੇ Punjab ਨੂੰ ਸਤਾਈ ਜ਼ਿਲ੍ਹਾ ਪ੍ਰਧਾਨ ਕਿਵੇਂ ਮਿਲ ਗਏ, ਇਹਦੇ ਪਿੱਛੇ ਵਜ੍ਹਾ ਕੀ ਹੋਊਗੀ? ਅਸਲ ਦੇ ਵਿੱਚ ਵਜ੍ਹਾ ਇਹਦੇ ਪਿੱਛੇ ਇਹ ਆ ਵੀ ਕਈ ਜਿਹੜੇ ਸ਼ਹਿਰ ਆ ਉਹਦੇ ਵਿੱਚ ਦੋ ਦੋ ਪ੍ਰਧਾਨ ਵੀ ਹੁੰਦੇ ਆ, ਜਿਵੇਂ Ludhiana urban Ludhiana rural, Jalandhar urban Jalandhar rural, Bathinda urban Bathinda rural, ਇਸ ਤਰੀਕੇ ਦੇ ਨਾਲ ਪ੍ਰਧਾਨ ਹੁੰਦੇ ਆ। ਸੋ ਮਤਲਬ ਕਹਿਣ ਦਾ ਇਹ ਜੀ ਕਿ ਸਤਾਈ ਪ੍ਰਧਾਨ ਅਕਾਲੀ ਦਲ ਨੇ ਨਵੇਂ ਬਣਾਏ ਆ। ਇਹ ਜਿਹੜੇ ਸਤਾਈ ਪ੍ਰਧਾਨ ਆ ਇਹ ਆਉਂਦੇ ਸਮੇਂ ਦੇ ਵਿੱਚ ਅਕਾਲੀ ਦਲ ਨੂੰ ਕਿਹੋ ਜਿਹਾ ਹੁਲਾਰਾ ਦੇਣਗੇ ਇਹ ਹੁਣ ਸਮਾਂ ਦੱਸੂਗਾ। ਪਰ ਗੱਲ ਇਹ ਆ ਵੀ ਅਕਾਲੀ ਦਲ ਨੇ ਆਖਿਆ ਕਿ ਅਸੀਂ ਸੌਰੀ ਕਾਂਗਰਸ ਨੇ ਇਹ ਗੱਲ ਕਹੀ ਆ ਵੀ ਅਸੀਂ ਆਪਦੇ ਪ੍ਰਧਾਨਾਂ ਦੇ ਰਾਹੀਂ ਆਉਂਦੇ ਦਿਨਾਂ ਦੇ ਵਿੱਚ ਵੱਡੇ ਪੱਧਰ ਦੇ ਉੱਤੇ ਬੜੀ ਕਹਿ ਲਈਏ ਵੀ ਇੱਕ ਸਰਗਰਮੀ ਲੈ ਕੇ ਆਵਾਂਗੇ। ਇਹਦੇ ਵਿੱਚ ਇਹ ਵੀ ਪਤਾ ਲੱਗਾ ਵੀ ਕੁਝ ਕੁ ਪ੍ਰਧਾਨ ਰਿਪੀਟ ਕੀਤੇ ਗਏ ਆ, ਜਿਨ੍ਹਾਂ ਦਾ ਪਿਛੋਕੜ ਚੰਗਾ ਸੀ, ਜਿਨ੍ਹਾਂ ਦੀ ਪਰਫਾਰਮੈਂਸ ਹੁਣ ਤੱਕ ਚੰਗੀ ਸੀ, ਤੇ ਕੁਝ ਕੁ ਜਿਹੜੇ ਉਹ ਨਵੇਂ ਸਿਰੇ ਤੋਂ ਵੀ ਲਾਏ ਗਏ ਆ। ਇਹ ਵੀ ਪਤਾ ਲੱਗਾ ਵੀ ਕਾਂਗਰਸ ਹਾਈ ਕਮਾਨ ਨੇ ਇਹ ਤੈਅ ਕੀਤਾ, ਇੱਧਰਲਿਆਂ ਨੇ ਨਹੀਂ। amritsar ਰੂਰਲ ਤੋਂ ਸੁਖਵਿੰਦਰ ਸਿੰਘ ਡੈਣੀ ਬੰਡਾਲਾ ਨੂੰ ਪ੍ਰਧਾਨ ਬਣਾਇਆ ਗਿਆ, amritsar ਅਰਬਨ ਤੋਂ ਸੌਰਵ ਮਦਾਨ ਨੂੰ, ਬਰਨਾਲਾ ਤੋਂ ਕੁਲਦੀਪ ਸਿੰਘ ਕਾਲਾ ਢਿੱਲੋਂ ਨੂੰ, ਬਰਨਾਲਾ ਬਠਿੰਡਾ ਰੂਰਲ ਤੋਂ ਤੇ ਪ੍ਰੀਤਮ ਸਿੰਘ ਕੋਟਭਾਈ ਨੂੰ, ਬਠਿੰਡਾ ਅਰਬਨ ਤੋਂ ਰਾਜਨ ਗਰਗ ਨੂੰ, ਫਰੀਦਕੋਟ ਤੋਂ ਨਵਦੀਪ ਸਿੰਘ ਬਰਾੜ ਨੂੰ, ਫਤਿਹਗੜ੍ਹ ਸਾਹਿਬ ਤੋਂ ਸੁਰਿੰਦਰ ਸਿੰਘ ਨੂੰ, ਫਾਜ਼ਿਲਕਾ ਹਰਪ੍ਰੀਤ ਸਿੰਘ ਸਿੱਧੂ, ਫਿਰੋਜ਼ਪੁਰ ਕੁਲਵੀਰ ਸਿੰਘ ਜ਼ੀਰਾ, ਗੁਰਦਾਸਪੁਰ ਬਰਿੰਦਰਮੀਤ ਸਿੰਘ ਪਾਹੜਾ, ਹੁਸ਼ਿਆਰਪੁਰ ਦਲਜੀਤ ਸਿੰਘ, jalandhar ਅਰਬਨ ਤੋਂ ਰਜਿੰਦਰ ਬੇਰੀ, jalandhar ਰੂਰਲ ਤੋਂ ਹਰਦੇਵ ਸਿੰਘ, ਕਪੂਰਥਲਾ ਤੋਂ ਬਲਵਿੰਦਰ ਸਿੰਘ ਧਾਲੀਵਾਲ, ਖੰਨਾ ਤੋਂ ਲਖਵੀਰ ਸਿੰਘ ਲੱਖਾ ਤੇ ਪਟਿਆਲਾ ਅਰਬਨ ਤੋਂ ਨਰੇਸ਼ ਕੁਮਾਰ ਦੁੱਗਲ, ਸੰਗਰੂਰ ਤੋਂ ਜਗਦੇਵ ਸਿੰਘ ਗੱਗਾ, ਐਸ ਬੀ ਐਸ ਨਗਰ ਤੋਂ ਅਜੇ ਕੁਮਾਰ ਤੇ ਤਰਨਤਾਰਨ ਤੋਂ ਰਾਜਵੀਰ ਸਿੰਘ ਭੁੱਲਰ। ਸੋ ਇਸ ਤਰੀਕੇ ਦੇ ਨਾਲ ਪ੍ਰਧਾਨ ਬਣਾਏ ਆ ਕਾਂਗਰਸ ਨੇ। ਸੋ ਵੇਖਦੇ ਆ ਵੀ ਇਹ ਜਿਹੜੇ ਕਾਂਗਰਸ ਨੇ ਨਵੇਂ ਪ੍ਰਧਾਨ ਬਣਾਏ ਆ, ਇਹ ਕਾਂਗਰਸ ਨੂੰ ਕਿਹੋ ਜਿਹਾ ਹੁਲਾਰਾ ਦਿੰਦੇ ਆ ਜੀ।
ਜੀ ਬਿਲਕੁਲ ਸਹੀ। ਤੇ ਟਹਿਣਾ ਸਾਹਿਬ, ਉਧਰ Punjab ਸਰਕਾਰ ਦੀ ਕਹਿੰਦੇ ਕਿ Punjab ਕੈਬਨਿਟ ਦੀ ਬਹੁਤ ਹੀ ਅਹਿਮ ਮੀਟਿੰਗ ਜਿਹੜੀ ਹੈ ਉਹ ਚੌਦਾਂ ਤਰੀਕ ਨੂੰ ਹੋਣ ਜਾ ਰਹੀ ਹੈ ਜੀ, ਕੀ ਲੱਗਦਾ ਕੀ ਹੋਊਗਾ ਇਸ ਮੀਟਿੰਗ 'ਚ?
ਹਾਂ ਬਿਲਕੁਲ ਜੀ, ਬਿਲਕੁਲ ਜੀ ਬਿਲਕੁਲ। ਦੇਖੋ, ਕੱਲ੍ਹ ਨੂੰ ਜਦੋਂ ਨਤੀਜਾ ਆਉਣਾ ਨਾ ਤਰਨ ਤਾਰਨ ਦਾ, ਉਸੇ ਵੇਲੇ ਹੀ ਤੇ ਇੱਕ ਮੀਟਿੰਗ ਵੀ ਰੱਖੀ ਗਈ ਹੈ। ਜਿਹੜੀ ਇਹ ਮੀਟਿੰਗ ਰੱਖੀ ਗਈ ਆ, ਇਸ ਮੀਟਿੰਗ ਦੇ ਵਿੱਚ ਕੀ ਫੈਸਲੇ ਹੁੰਦੇ ਆ, ਕੀ ਗੱਲ ਬਣਦੀ ਆ, ਕੀ ਨਹੀਂ ਬਣਦੀ, ਇਹ ਤਾਂ ਚਲੋ ਹੁਣ ਕੱਲ੍ਹ ਨੂੰ ਪਤਾ ਲੱਗੂਗਾ। ਪਰ ਇਹ ਹੈ ਵੀ ਕੱਲ੍ਹ ਨੂੰ ਇੱਕ ਮਹੱਤਵਪੂਰਨ ਮੀਟਿੰਗ ਹੋਣ ਦਾ ਵਿਚਾਰ ਦਿੱਤਾ ਗਿਆ। ਇਹ ਮੀਟਿੰਗ ਸਵੇਰ ਦੇ ਵੇਲੇ ਹੋਊਗੀ, Punjab ਦੇ ਮੁੱਖ ਮੰਤਰੀ ਦੇ ਘਰ ਦੇ ਵਿੱਚ ਹੋਊਗੀ। ਇਸ ਥਾਂ ਦੇ ਉੱਤੇ ਕਹਿੰਦੇ ਆ ਵੀ ਇੱਕ ਤਾਂ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ ਕੋਈ ਵਿਚਾਰਾਂ ਹੋਣੀਆਂ, ਕੁਝ ਕੁ ਹੋਰ ਵੀ ਵਿਚਾਰਾਂ ਹੋ ਜਾਣੀਆਂ। ਸੋ ਦੇਖਦੇ ਆ ਭਾਈ ਬਣਦਾ ਕੀ ਆ, ਵਿੱਚੋਂ ਹੋਰ ਨਿਕਲ ਕੇ ਕੀ ਆਉਂਦਾ। ਪਰ ਕੁੱਲ ਮਿਲਾ ਕੇ ਗੱਲ ਇਹ ਆ ਵੀ ਇਹਦੇ ਵਿੱਚ ਮਹੱਤਵਪੂਰਨ ਚਰਚਾਵਾਂ ਹੋਣ ਦੀ ਆਸ ਆ। ਕਹਿੰਦੇ ਆ ਵੀ ਇਹਦੇ ਵਿੱਚ ਕਈ ਮਹੱਤਵਪੂਰਨ ਗੱਲਾਂ ਹੋਣਗੀਆਂ, ਜਿਹੜੀਆਂ ਗੱਲਾਂ ਜਿਹੜੀਆਂ ਉਹ ਸ਼ਾਇਦ Punjab ਪੱਖੀ ਹੋਣ, ਸ਼ਾਇਦ ਉਹਨਾਂ ਦੇ Punjab ਨੂੰ ਉਹਨਾਂ ਦੀ ਲੋੜ ਵੀ ਹੋਵੇ, ਸ਼ਾਇਦ ਇਹਦੇ ਵਿੱਚ ਨਤੀਜੇ ਤੋਂ ਬਾਅਦ ਦੇ ਹਾਲਾਤ ਦੇ ਉੱਤੇ ਵੀ ਚਰਚਾ ਹੋਵੇ। ਕਈ ਗੱਲਾਂ ਕਹਿੰਦੇ ਇਹਦੇ ਵਿੱਚ ਵਿਚਾਰਨਯੋਗ ਹੋਣਗੀਆਂ ਜੀ।
ਜੀ ਤੇ ਟਹਿਣਾ ਸਾਹਿਬ, ਰਵਨੀਤ ਸਿੰਘ ਬਿੱਟੂ ਹੋਰੀ ਬੜੀ ਦੇਰ ਬਾਅਦ ਬੋਲੇ ਨੇ ਤੇ ਉਹਨਾਂ ਨੇ ਨਾਲ ਦੀ ਨਾਲ ਇਹ ਗੱਲ ਕਹਿ ਦਿੱਤੀ, ਉਹ ਕਹਿੰਦੇ ਅਕਾਲੀ ਦਲ ਨਾਲ ਗੱਠਜੋੜ ਨਹੀਂ ਹੋਊਗਾ।
ਦੇਖੋ, ਪਹਿਲੀ ਗੱਲ ਤੇ ਵੀ ਅਕਾਲੀ ਦਲ ਦੇ ਨਾਲ ਗੱਠਜੋੜ ਹੋਣਾ ਜਾਂ ਨਹੀਂ ਹੋਣਾ, ਇਹ ਰਵਨੀਤ ਬਿੱਟੂ ਦੇ ਅਧਿਕਾਰ ਖੇਤਰ ਦੀ ਗੱਲ ਨਹੀਂ ਗੀ। ਪਿਛਲੇ ਦਿਨੀ ਕੈਪਟਨ ਅਮਰਿੰਦਰ ਸਿੰਘ ਨੇ ਇੱਕ ਇੰਟਰਵਿਊ ਦਿੱਤੀ ਸੀ, ਉਹਦੇ ਵਿੱਚ ਪੱਤਰਕਾਰ ਨੇ ਸਵਾਲ ਕੀਤਾ ਜੀ ਕੀ ਆਉਂਦੇ ਸਮੇਂ ਦੇ ਵਿੱਚ ਅਕਾਲੀ ਦਲ ਦੇ ਨਾਲ ਬੀਜੇਪੀ ਦਾ ਗੱਠਜੋੜ ਹੋ ਸਕਦਾ? ਉਹ ਕਹਿੰਦੇ ਜੀ ਮੈਂ ਚਾਹੁੰਦਾ ਜੀ ਕਿ ਗੱਠਜੋੜ ਹੋਵੇ, ਪਰ ਇਹ ਮੇਰੇ ਚਾਹੁਣ ਨਾਲ ਨਹੀਂ ਹੋਣਾ। ਇਹ ਗੱਠਜੋੜ ਕਰਨਾ ਨਹੀਂ ਕਰਨਾ ਇਹ ਹਾਈ ਕਮਾਨ ਨੇ ਤੈਅ ਕਰਨਾ। ਮਤਲਬ ਇਹ ਹੈ ਜੀ ਕਿ ਉਹਨਾਂ ਨੂੰ ਇਸ ਗੱਲ ਦਾ ਪਤਾ ਵੀ ਭਾਈ ਮੇਰੇ ਚਾਹੁਣ ਦੇ ਨਾਲ ਜਾਂ ਨਾ ਚਾਹੁਣ ਦੇ ਨਾਲ ਥੋੜ੍ਹੀ ਕੁਛ ਹੋਣਾ, ਇਹ ਤਾਂ ਜਿਹਨਾਂ ਨੇ ਤੈਅ ਕਰਨਾ ਉਹਨਾਂ ਨੇ ਤੈਅ ਕਰਨਾ। ਪਰ ਗੱਲ ਇਹ ਜੀ ਕਿ ਰਵਨੀਤ ਬਿੱਟੂ ਨੇ ਕੱਲ੍ਹ ਇਹ ਗੱਲ ਕਹਿਤੀ, ਕਹਿੰਦੇ ਜੀ ਕਿ ਦੇਖੋ ਗੱਠਜੋੜ ਕਰਨ ਦੀ ਲੋੜ ਹੀ ਨਹੀਂ। ਪਿਛਲੀਆਂ ਦੋ ਚੋਣਾਂ ਅਸੀਂ ਕਾਂਗ- ਦੂਜਾ ਲੋਕ ਸਭਾ ਦੀ ਤੇ ਵਿਧਾਨ ਸਭਾ ਦੀ ਦੋਵੇਂ ਚੋਣਾਂ ਅਸੀਂ ਇਕੱਲਿਆਂ ਨੇ ਲੜੀਆਂ ਤੇ ਵੀਹ ਸੌ ਸਤਾਈ ਵਾਲੀ ਚੋਣ ਵੀ ਅਸੀਂ ਇਕੱਲੇ ਹੀ ਲੜਾਂਗੇ। ਕੋਈ ਲੋੜ ਨਹੀਂ ਐਡੀ ਉਹ ਕਹਿੰਦੇ ਜੀ ਇਹਨਾਂ ਦੇ ਨਾਲ ਗੱਠਜੋੜ ਕਰਨ ਦੀ। Punjab ਦੇ ਵਿੱਚ ਬੀਜੇਪੀ ਆਪਦੇ ਪੈਰ ਆਪੇ ਪੱਕੇ ਕਰ ਰਹੀ ਆ। ਇਹ ਹੋ ਗਿਆ ਜੀ ਉਹਨਾਂ ਦਾ ਵਿਚਾਰ। ਹੁਣ ਜੇ ਆਪਾਂ ਇਹਦਾ ਉੱਤਰ ਦੇਣਾ ਹੋਵੇ ਤਾਂ ਇਹਦਾ ਉੱਤਰ ਸਭ ਤੋਂ ਪਹਿਲਾਂ ਤਾਂ ਇਹ ਆ ਵੀ ਭਾਈ ਜੇਕਰ ਤੁਸੀਂ ਦੋ ਵਾਰ ਚੋਣਾਂ ਲੜੀਆਂ ਇਕੱਲਿਆਂ ਨੇ, ਤੁਹਾਡੇ ਪਿੜ ਪੱਲੇ ਕੀ ਪਿਆ ਫਿਰ ਇਹ ਦੱਸ ਦਿਓ। ਲੋਕ ਸਭਾ 'ਚ ਕੀ ਪਿੜ ਪੱਲੇ ਪਿਆ, ਵਿਧਾਨ ਸਭਾ 'ਚ ਕੀ ਪਿੜ ਪੱਲੇ ਪਿਆ। ਉਸ ਤੋਂ ਅਗਲੀ ਗੱਲ ਇਹ ਆ ਵੀ ਜਿਹੜਾ ਤੁਸੀਂ ਤਾਂ ਅਧਿਕਾਰ ਖੇਤਰ ਦੀ ਗੱਲ ਹੀ ਨਹੀਂ ਨਾ ਵੀ ਆਪਾਂ ਕਹਿ ਦਈਏ ਵੀ ਭਾਈ ਮੈਂ ਚਾਹੁੰਦਾ ਜੀ ਤੇ ਇਹ ਤਾਂ ਗੱਠਜੋੜ ਹੋਣਾ ਹੀ ਨਹੀਂ, ਹੋਵੇ ਨਾ ਹੋਵੇ ਪਰ ਇਹਨਾਂ ਨੂੰ ਕਿਸੇ ਨੇ ਨਹੀਂ ਪੁੱਛਣਾ। ਕੱਲ੍ਹ ਹੁਣ ਰਵਨੀਤ ਬਿੱਟੂ ਨੇ ਇੱਕ ਨਵਾਂ ਵਿਵਾਦਤ ਬਿਆਨ ਦਿੱਤਾ। ਉਹ ਕਹਿੰਦਾ ਜੀ ਕਿ ਜਿਹੜਾ ਯੂਨੀਵਰਸਿਟੀ ਵਾਲਾ ਮਸਲਾ ਸੀ ਨਾ, ਇਹ ਯੂਨੀਵਰਸਿਟੀ ਵਾਲਾ ਮਸਲਾ ਤਾਂ ਕਹਿੰਦੇ ਜੀ ਕਿ ਇਹ ਜਾਣਬੁੱਝ ਕੇ ਉਲਝਾਇਆ ਗਿਆ। ਉਹ ਕਹਿੰਦੇ ਦੇਖੋ ਵੀ ਕੇਂਦਰ ਦੀ ਸਰਕਾਰ ਨੇ ਜੋ ਸੈਨੇਟ ਬਾਰੇ ਫੈਸਲਾ ਲਿਆ ਸੀ ਇਹ ਯੂਨੀਵਰਸਿਟੀ ਦੇ ਪੱਖ ਦੇ ਵਿੱਚ ਸੀ। ਉਹ ਕਿਵੇਂ? ਉਹ ਕਹਿੰਦੇ ਵੀ ਇਹਦੇ ਪਿੱਛੇ ਵਜ੍ਹਾ ਇਹ ਹੈ ਜੀ Punjab ਦੀ ਸਰਕਾਰ ਤਾਂ ਪੈਸਾ ਟਕਾ ਕੋਈ ਦਿੰਦੀ ਨੀ ਗੀ, ਜਿਹੜੇ ਪੈਸਾ ਟਕਾ ਦਿੰਦੇ ਆ ਉਹਨਾਂ ਨੇ ਚਾਹੁੰਦੇ ਸੀਗੇ ਵੀ ਭਾਈ ਇੱਥੇ ਪ੍ਰੋਫੈਸਰ ਨਵੇਂ ਆਉਣ, ਹੋਰ ਗੱਲਾਂ ਨਵੀਆਂ ਹੋਣ, ਪਰ ਇੱਥੇ ਰੌਲਾ ਪੈ ਗਿਆ, ਚਲੋ ਉਹ ਫੈਸਲਾ ਵਾਪਸ ਲੈਣਾ ਪਿਆ। ਫਿਰ ਇਹ ਗੱਲ ਕਹੀ ਵੀ ਇਹ Punjab ਦੇ ਵਿੱਚ ਚੱਲੀ ਕੀ ਜਾਂਦਾ, ਉਹੀ ਲੋਕ ਬੁੱਢੇ ਦਰਿਆ ਦੇ ਮਾਮਲੇ ਦੇ ਵਿੱਚ ਰੌਲਾ ਪਾਈ ਜਾਂਦੇ ਹੁੰਦੇ ਆ, ਉਹੀ ਲੋਕ ਯੂਨੀਵਰਸਿਟੀ ਦੇ ਵਿੱਚ ਕੋਈ ਘੋੜਿਆਂ ਦੇ ਉੱਤੇ ਤੁਰਿਆ ਫਿਰਦਾ, ਕੋਈ ਖੱਚਰਾਂ ਦੇ ਉੱਤੇ ਤੁਰਿਆ ਫਿਰਦਾ। ਤੇ ਇੱਥੇ ਵਿਦਿਆਰਥੀ ਤਾਂ ਉਹ ਕਹਿੰਦੇ ਜੀ ਆਪ ਪਰੇਸ਼ਾਨ ਹੋ ਗਏ। ਉਹ ਕਹਿੰਦੇ ਜੀ ਵਿਦਿਆਰਥੀਆਂ ਨੇ ਸਾਨੂੰ ਇਹ ਗੱਲ ਕਹੀ ਵੀ ਅਸੀਂ ਤਾਂ ਇੱਕ ਸਟੇਜ ਲਾਉਣੀ ਸੀ, ਇੱਥੇ ਤਾਂ ਪਤਾ ਨਹੀਂ ਕਿੰਨੀਆਂ ਸਟੇਜਾਂ ਲਾ ਕੇ ਬਹਿ ਗਏ। ਪ੍ਰਦਰਸ਼ਨਕਾਰੀ ਆਪਦੇ ਘਰਾਂ ਦੇ ਵਿੱਚੋਂ ਮਾਈਕ ਤੇ ਸਪੀਕਰ ਲੈ ਕੇ ਆਏ, ਉਹਨਾਂ ਨੇ ਰੌਲਾ ਪਾ ਲਿਆ ਇੱਥੇ। ਸੋ ਆਹ ਗੱਲਾਂ ਉਹਨਾਂ ਨੇ ਕਹੀਆਂ। ਹੈਰਾਨੀ ਹੁੰਦੀ ਇਸ ਗੱਲ ਦੇ ਉੱਤੇ ਵੀ ਚੱਲੀ ਕੀ ਜਾਂਦਾ। ਨਾਲੇ ਇਹ ਗੱਲ ਕਹਿੰਦੇ ਜੀ ਕਿ ਅਸੀਂ ਤਾਂ ਬੀਜੇਪੀ ਨੂੰ ਸਹੀ ਜਾਣਕਾਰੀਆਂ ਪਹੁੰਚਾਉਂਦੇ ਹਾਂ ਤੇ ਫਿਰ ਮਸਲੇ ਹੱਲ ਹੁੰਦੇ ਆ। ਤੇ ਨਾਲੇ ਇਹ ਗੱਲ ਕਹੀ ਜਾਂਦੇ ਵੀ ਭਾਈ ਯੂਨੀਵਰਸਿਟੀ ਵਾਲਾ ਮਸਲਾ ਜਿਹੜਾ ਗਲਤ ਚੁੱਕਿਆ ਗਿਆ। ਸੋ ਵੇਖੋ ਰਵਨੀਤ ਬਿੱਟੂ ਨੇ ਇੱਕ ਵਾਰੀ ਫਿਰ ਵਿਵਾਦਗ੍ਰਸਤ ਬਿਆਨ ਦੇਤਾ ਤੇ ਦੇਖਦੇ ਹਾਂ ਵੀ ਅੱਜ ਕੀ ਬਣਦਾ ਜੀ।
ਜੀ ਬਿਲਕੁਲ ਸਹੀ। ਟਹਿਣਾ ਸਾਹਿਬ, ਉਧਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਕਹਿੰਦੇ ਦਿੱਲੀ ਧਮਾਕੇ ਦੇ ਜ਼ਖਮੀਆਂ ਦਾ ਹਾਲ ਚਾਲ ਪੁੱਛ ਕੇ ਆਏ ਨੇ।
ਹਾਂ ਬਿਲਕੁਲ ਜੀ, ਦਿੱਲੀ ਧਮਾਕੇ ਦੇ ਜ਼ਖਮੀਆਂ ਦਾ ਹਾਲ ਚਾਲ ਉਹਨਾਂ ਨੇ ਪੁੱਛਿਆ। ਚਲੋ ਪੁੱਛਣਾ ਵੀ ਚਾਹੀਦਾ, ਪ੍ਰਧਾਨ ਮੰਤਰੀ ਸਾਹਿਬ ਨੇ, ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਨੇ ਉਹ ਉਹ ਗਏ ਸੀਗੇ ਜੀ ਭੂਟਾਨ ਦੇ ਵਿੱਚ ਤੇ ਭੂਟਾਨ ਤੋਂ ਵਾਪਸ ਆਉਣ ਸਾਰ ਹੀ ਉਹਨਾਂ ਨੇ ਜਾ ਕੇ ਜ਼ਖਮੀਆਂ ਦਾ ਹਾਲ ਚਾਲ ਪੁੱਛਿਆ। ਉਹਨਾਂ ਨੇ ਇਹ ਗੱਲ ਕਹੀ ਆ ਵੀ ਅਸੀਂ ਇਹਨਾਂ ਜ਼ਖਮੀਆਂ ਦੇ ਨਾਲ, ਉਹਨਾਂ ਨੇ ਇਹ ਗੱਲ ਕਹੀ ਆ ਵੀ ਜੋ ਕੁਝ ਇਹਨਾਂ ਦੋਸ਼ੀਆਂ ਨੇ ਕੀਤਾ, ਜਿਹੜੇ ਇਹ ਕਾਤਲ ਆ, ਜਿਹੜੇ ਕਿ ਇਸ ਵੇਲੇ ਆਹ ਕੁਛ ਕਰਤੂਤਾਂ ਕਰਦੇ ਆ, ਉਹ ਕਹਿੰਦੇ ਜੀ ਇਹਨਾਂ ਨੂੰ ਕਿਸੇ ਕੀਮਤ ਦੇ ਉੱਤੇ ਬਖਸ਼ਿਆ ਨਹੀਂ ਜਾਊਗਾ। ਤੇ ਨਾਲ ਇਹ ਵੀ ਗੱਲ ਕਹਿਤੀ ਆ ਵੀ Bharat ਆ ਜਿਹੜਾ ਉਹ ਅੱਤਵਾਦ ਨੂੰ ਖਤਮ ਕਰਨ ਦੇ ਲਈ ਬਜ਼ਿੱਦ ਆ। ਉਹਨਾਂ ਨੇ ਆਹ ਗੱਲ ਕਹੀ ਆ। ਵੀ ਇਹਨੇ ਕੀ ਬਣਦਾ ਉਹਦੇ ਸਮੇਂ ਦੇ ਵਿੱਚ। ਪਰ ਗੱਲ ਇਹ ਜੀ ਕਿ ਜੋ ਇਹ ਅੱਤਵਾਦੀ ਹਮਲਾ ਹੋਇਆ ਉਹਦੇ ਬਾਰੇ ਨਿੱਤ ਵਿਚਾਰਾਂ ਨਵੀਆਂ ਹੁੰਦੀਆਂ, ਉਹਦੇ ਬਾਰੇ ਨਿੱਤ ਨਵੀਆਂ ਖਬਰਾਂ ਆਉਂਦੀਆਂ।
ਆ ਹੁਣ ਕੇਂਦਰ ਦੇ ਕੁਝ ਮੰਤਰੀ ਇਹ ਗੱਲ ਕਹਿੰਦੇ ਆ ਵੀ ਭਾਈ ਜਿਹੜੇ ਅਸੀਂ ਇਹਨਾਂ ਲੋਕਾਂ ਨੂੰ ਬਖਸ਼ਾਂਗੇ ਨਹੀਂ, ਤੇ ਨਾਲ ਇਹ ਵੀ ਗੱਲ ਚੱਲੀ ਜਾਂਦੀ ਆ ਵੀ ਭਾਈ ਇਹ ਤਾਂ ਪਿਛਲੇ ਲੰਮੇ ਸਮੇਂ ਤੋਂ ਅੱਤਵਾਦੀ ਹਮਲੇ ਦੀ ਯੋਜਨਾ ਬਣਾਈ ਬੈਠੇ ਸੀ। ਉਹ ਕਿਵੇਂ? ਉਹ ਕਹਿੰਦੇ ਜੀ ਇਹਨਾਂ ਦੀ ਪਲੈਨਿੰਗ ਤਾਂ ਬੜੇ ਲੰਮੇ ਸਮੇਂ ਤੋਂ ਸੀ, ਇਹ ਨਿੱਤ ਕੁਝ ਨਾ ਕੁਝ ਨਵਾਂ ਸੋਚਦੇ ਸੀ ਤੇ ਅਸੀਂ ਉਹ ਕਹਿੰਦੇ ਕੁਝ ਲੋਕਾਂ ਨੂੰ ਗ੍ਰਿਫਤਾਰ ਵੀ ਕੀਤਾ ਤੇ ਇਹਦੇ ਵਿੱਚੋਂ ਨਵੀਆਂ ਨਵੀਆਂ ਜਾਣਕਾਰੀਆਂ ਉੱਭਰ ਕੇ ਸਾਹਮਣੇ ਵੀ ਆ ਰਹੀਆਂ। ਸੋ ਇਸ ਤਰੀਕੇ ਦੀ ਗੱਲ ਆ, ਹੁਣ ਆਪਾਂ ਯਕੀਨ ਕਰੀਏ ਨਾ ਕਰੀਏ ਉਹ ਬਾਅਦ ਦੀਆਂ ਗੱਲਾਂ, ਪਰ ਲੋਕ ਕਈ ਤਰ੍ਹਾਂ ਦੀਆਂ ਗੱਲਾਂ ਬਾਤਾਂ ਕਰਦੇ ਆ ਵੀ ਭਾਈ ਇਹਨਾਂ ਗੱਲਾਂ ਦੇ ਵਿੱਚ ਸੱਚਾਈ ਕੀ ਕੀ ਹੋਊਗੀ। ਪਰ ਕੁੱਲ ਮਿਲਾ ਕੇ ਗੱਲ ਇਹ ਆ ਵੀ ਇਹ ਵੀ ਕਿਤੇ ਭੇਤ ਭਰੀ ਜਿਹੀ ਗੱਲ ਨਾ ਰਹਿ ਜੇ, ਜਿਵੇਂ ਕਿ ਪਹਿਲਗਾਮ ਹਮਲੇ ਵਾਲੀ ਸੀ, ਕਿਉਂਕਿ ਉਹਦੇ ਵਿੱਚ ਵੀ ਹਾਲੇ ਤੱਕ ਇਹ ਨਹੀਂ ਪਤਾ ਲੱਗਾ ਵੀ ਭਾਈ ਪਿੱਛੇ ਸਾਜ਼ਿਸ਼ ਤੇ ਵਜ੍ਹਾ ਕੀ ਆ। ਇਹ ਪਤਾ ਲੱਗ ਜਾਵੇ, ਇਹਦੀ ਅਸੀਂ ਕਾਮਨਾ ਕਰਦੇ ਹਾਂ ਤੇ Bharat ਦੇ ਵਿੱਚ ਕਦੇ ਕੋਈ ਹਮਲਾ ਨਾ ਹੋਵੇ, ਇਹਦੀ ਅਸੀਂ ਇੱਛਾ ਪਾਲਦੇ ਹਾਂ।
ਜੀ ਬਿਲਕੁਲ ਸਹੀ। ਤੇ ਟਹਿਣਾ ਸਾਹਿਬ, ਧਰਮਿੰਦਰ ਹੋਰਾਂ ਦਾ ਕੀ ਹਾਲ ਹੈ ਜੀ? ਉਹਨਾਂ ਦੀ ਸਿਹਤ ਨੂੰ ਲੈ ਕੇ ਕੋਈ ਅਪਡੇਟ?
ਹਾਂ ਬਿਲਕੁਲ ਜੀ, ਧਰਮਿੰਦਰ ਹੋਰੀਂ ਹੁਣ ਪਰਿਵਾਰਕ ਮੈਂਬਰ ਤਾਂ ਇਹ ਗੱਲ ਕਹਿੰਦੇ ਵੀ ਧਰਮਿੰਦਰ ਹੋਰੀਂ ਠੀਕ ਆ ਤੇ ਆਪਾਂ ਪਰਿਵਾਰਕ ਮੈਂਬਰਾਂ ਦੇ ਉੱਤੇ ਯਕੀਨ ਕਰਦੇ ਉਹ ਠੀਕ ਹੀ ਹੋਣਗੇ, ਉਹ ਠੀਕ ਹੀ ਰਹਿਣ। ਤੇ ਕੱਲ੍ਹ ਸਵੇਰੇ ਸਾਢੇ ਸੱਤ ਵਜੇ ਉਹਨਾਂ ਨੂੰ ਛੁੱਟੀ ਦਵਾ ਕੇ ਟੱਬਰ ਦੇ ਜੀ ਘਰ ਲੈ ਗਏ ਸੀ ਤੇ ਡਾਕਟਰਾਂ ਨੇ ਵੀ ਇਹ ਗੱਲ ਕਹੀ ਆ ਵੀ ਭਾਈ ਉਹਨਾਂ ਨੂੰ ਘਰ ਲੈ ਗਏ, ਪਰਿਵਾਰਕ ਮੈਂਬਰ ਚਾਹੁੰਦੇ ਵੀ ਅਸੀਂ ਘਰੇ ਲਿਜਾ ਕੇ ਇਲਾਜ ਕਰਨਾ ਹੈਗਾ, ਸੋ ਉਹ ਚੜ੍ਹਦੀ ਕਲਾ ਦੇ ਵਿੱਚ ਰਹਿਣ, ਉਹ ਜ਼ਿੰਦਾਬਾਦ ਰਹਿਣ, ਇਹਦੀ ਅਸੀਂ ਕਾਮਨਾ ਕਰਦੇ ਹਾਂ ਜੀ। ਬਾਕੀ ਪਰਿਵਾਰ ਨੇ ਇਹ ਗੱਲ ਕਹੀ ਆ ਵੀ ਸਾਡੇ ਪਰਿਵਾਰ ਦਾ ਕੋਈ ਮਜ਼ਾਕ ਨਾ ਬਣਾਓ, ਸਾਡੇ ਪਰਿਵਾਰ ਦੀ ਪ੍ਰਾਈਵੇਸੀ ਦੇ ਉੱਤੇ ਕੋਈ ਸੱਟ ਨਾ ਮਾਰੋ, ਸਾਡੇ ਪਰਿਵਾਰ ਦੀ ਪ੍ਰਾਈਵੇਸੀ ਨੂੰ ਸਮਝੋ ਜੀ।
ਜੀ ਸੋ ਖੈਰ, ਬਹੁਤ ਬਹੁਤ ਸ਼ੁਕਰੀਆ ਸਰ ਅੱਜ ਦੇ ਲਈ ਇੰਨਾ ਹੀ ਜੀ, ਆਪਾਂ ਫੇਰ ਵਿਚਾਰਾਂ ਦੀ ਸਾਂਝ ਪਾਵਾਂਗੇ। ਮਿਹਰਬਾਨੀ।
ਬਹੁਤ ਮਿਹਰਬਾਨੀ ਜੀ, ਮਿਹਰਬਾਨੀ।